ਮੋਗਾ ਧਰਮਕੋਟ ਪੁਲਿਸ ਨੇ ਡੀਸੀ ਮੋਗਾ ਦੇ ਇੱਕ ਪੱਤਰ ਤੇ ਐਕਸ਼ਨ ਲੈਂਦਿਆਂ ਧਰਮਕੋਟ ਦੇ ਆਦਰਮਾਨ ਦੇ ਪਟਵਾਰੀ ਨਵਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਤੇ ਕਰੋੜਾਂ ਦੇ ਘਪਲੇ ਦੇ ਇਲਜ਼ਾਮ ਨੇ ਤੇ ਪੁਲਿਸ ਨੇ ਪਟਵਾਰੀ ਨਵਦੀਪ ਸਿੰਘ ਅਤੇ ਉਸ ਦੀ ਜਾਣਕਾਰ ਦਿਲਕੁਸ਼ ਕੁਮਾਰੀ ਖਿਲਾਫ ਕੇਸ ਦਰਜ ਕਰ ਲਿਆ ਹੈ। ਸਾਰਾ ਮਾਮਲਾ ਨੈਸ਼ਨਲ ਹਾਈਵੇ ਅਧੀਨ ਆਉਂਦੀ ਛੇ ਕਨਾਲ ਸੋਲਾਂ ਮਰਲੇ ਸਰਕਾਰੀ ਜ਼ਮੀਨ ਦਾ ਹੈ। ਨਵਦੀਪ ਸਿੰਘ ਪਟਵਾਰੀ ਨੇ ਨਾਇਬ ਤਹਿਸੀਲਦਾਰ ਅਤੇ ਉਸ ਦੇ ਸਾਥੀ ਪਟਵਾਰੀ ਦੇ ਜਾਅਲੀ ਦਸਤਖਤ ਕਰਕੇ ਇਹ ਜ਼ਮੀਨ ਆਪਣੀ ਜਾਣਕਾਰ ਦਿਲਕੁਸ਼ ਕੁਮਾਰੀ ਦੇ ਨਾਂ ਤੇ ਤਬਦੀਲ ਕਰ ਦਿੱਤੀ ਅਤੇ ਉਸ ਤੋਂ ਬਾਅਦ ਉਸ ਜ਼ਮੀਨ ਦਾ ਮੁਆਵਜ਼ਾ ਇੱਕ ਕਰੋੜ ਪੈਂਹਠ ਹਜ਼ਾਰ ਸੱਤ ਸੌ ਚੌਵੀ ਰੁਪਏ ਜਾਰੀ ਕਰਵਾ ਕੇ ਉਸ ਦੇ ਖਾਤੇ ਵਿੱਚ ਜਮ੍ਹਾਂ ਕਰਵਾ ਦਿੱਤੇ। ਮਾਮਲਾ ਦੋ ਹਜ਼ਾਰ ਬਾਈ ਦਾ ਹੈ, ਜਿਸ ਤੋਂ ਬਾਅਦ ਮਾਮਲਾ ਪ੍ਰਸ਼ਾਸਨ ਦੇ ਧਿਆਨ ਵਿੱਚ ਆਇਆ ਤੇ ਇਸ ਦੀ ਜਾਂਚ ਕੀਤੀ ਗਈ। ਜਾਂਚ ਤੋਂ ਬਾਅਦ ਮੋਗਾ ਦੇ ਡੀਸੀ ਦੇ ਪੱਤਰ ਤੇ ਥਾਣਾ ਧਰਮਕੋਟ ਦੀ ਪੁਲਿਸ ਨੇ ਦੋਸ਼ੀ ਪਟਵਾਰੀ ਅਤੇ ਉਸ ਦੀ ਜਾਣ ਪਛਾਣ ਵਾਲੀ ਔਰਤ ਦੇ ਖਿਲਾਫ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰ ਲਿਆ ਹੈ। ਉੱਥੇ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਮੁਲਜ਼ਮ ਪਟਵਾਰੀ ਨਵਦੀਪ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਹੈ, ਜਦਕਿ ਉਸ ਦੀ ਸਾਥਣ ਦਿਲਕੁਸ਼ ਕੁਮਾਰੀ ਦੀ ਭਾਲ ਜਾਰੀ ਹੈ।
ਸੀ ਸਾਹਿਬ ਵੱਲੋਂ ਇੱਕ ਹੁਕਮ ਹੋਇਆ ਸੀ, ਜਿਹਦੇ ਵਿੱਚ ਉਹਨਾਂ ਨੇ ਕੁਝ ਅਧਿਕਾਰੀਆਂ ਤੇ ਮਹਿਕਮੇ ਵਿੱਚ ਫਰਾਡ ਕਰਕੇ ਸਰਕਾਰੀ ਪੈਸੇ ਨੂੰ ਗਲਤ ਅਦਾਇਗੀਆਂ ਕਰਨ ਤੇ ਪਰਚਾ ਦਰਜ ਕਰਨ ਦੀ ਉਹਨਾਂ ਨੇ ਹੁਕਮ ਦਿੱਤਾ ਸੀ, ਜਿਸ ਤੇ ਅਸੀਂ ਪਰਚਾ ਦਰਜ ਕੀਤਾ। ਇੱਕ ਨੈਸ਼ਨਲ ਹਾਈਵੇ ਬਣ ਰਿਹਾ ਜੀ ਸੱਤ ਸੌ ਚੁਰੰਜਾ ਏ, ਜਿਹਦੇ ਵਿੱਚ ਇੱਕ ਪਟਵਾਰੀ ਹੈ ਨਵਦੀਪ ਕੁਮਾਰ, ਇਹਨਾਂ ਨੇ ਕੁਝ ਗਲਤ ਅਦਾਇਗੀਆਂ ਕੀਤੀਆਂ ਨੇ। ਇਹ ਆਦਰਮਾਨ ਵਿਖੇ ਤਾਇਨਾਤ ਸੀ, ਜਿਸ ਏਰੀਏ ਦੇ ਵਿੱਚੋਂ ਨੈਸ਼ਨਲ ਹਾਈਵੇ ਬਣ ਰਿਹਾ, ਉਸ ਏਰੀਏ ਦੇ ਵਿੱਚ ਸਰਕਾਰੀ ਜ਼ਮੀਨ ਸੀ, ਜਿਸ ਦੀ ਇਹਨਾਂ ਨੇ ਗਲਤ ਇੰਤਕਾਲ ਕਰਕੇ ਇੱਕ ਦਿਲਖੁਸ਼ ਕੁਮਾਰੀ ਦੇ ਨਾਮ ਤੇ ਇੱਕ ਕਰੋੜ ਤੇ ਕੁਝ ਚੌਂਹਠ ਹਜ਼ਾਰ ਰੁਪਏ ਦੀ ਰਾਸ਼ੀ ਗਲਤ ਅਦਾਇਗੀ ਕਰਕੇ ਉਹਨਾਂ ਦੇ ਨਾਮ ਤੇ ਟ੍ਰਾਂਸਫਰ ਕਰ ਦਿੱਤੀ, ਜਿਹਦੇ ਤੇ ਪਰਚਾ ਦਰਜ ਕੀਤਾ ਗਿਆ।
ਇਹ ਕਿੰਨੇ ਜਣੇ ਤੇ ਪਰਚਾ ਦਰਜ ਹੋਇਆ ਜੀ ਔਰ ਕਿਹੜੀ ਧਾਰਾ ਦੇ ਤਹਿਤ ਹੋਇਆ?
ਚਾਰ ਸੌ ਵੀਹ ਮੁੱਢਲੀ ਧਾਰਾ ਹੈ ਜੀ ਤੇ ਸਰਕਾਰੀ ਦਸਤਾਵੇਜ਼ਾਂ ਨਾਲ ਛੇੜਛਾੜ ਅਤੇ ਦੋ ਵਿਅਕਤੀ, ਇੱਕ ਨਵਦੀਪ ਕੁਮਾਰ ਤੇ ਇੱਕ ਦਿਲਖੁਸ਼ ਕੁਮਾਰੀ, ਮੁੱਢਲੇ ਆਧਾਰ ਤੇ ਇਹਨਾਂ ਦੋਵਾਂ ਤੇ ਹੀ ਪਰਚਾ ਦਰਜ ਹੈ।
ਇਹਨਾਂ ਦੋਨਾਂ ਦਾ ਆਪਸ ਵਿੱਚ ਰਿਲੇਸ਼ਨ ਕੀ ਹੈ ਜੀ, ਪਟਵਾਰੀ ਦਾ ਤੇ ਦਿਲਕੁਸ਼ ਕੁਮਾਰੀ ਦਾ?
ਡਾਇਰੈਕਟ ਤੌਰ ਤੇ ਇਹਨਾਂ ਦਾ ਕੋਈ ਰਿਲੇਸ਼ਨ ਨਹੀਂ ਹੈ। ਇਹਦੇ ਇੱਕ ਦੋਸਤ ਦੀ ਜਾਣਕਾਰ ਦੱਸੀ ਜਾਂਦੀ ਹੈ ਦਿਲਖੁਸ਼ ਕੁਮਾਰੀ। ਇਹ ਛੇ ਕਨਾਲ ਤੇ ਅਠਾਰਾਂ ਮਰਲੇ ਜ਼ਮੀਨ ਹੈ।
ਇਹਦਾ ਮੁਆਵਜ਼ਾ ਅਹ, ਕਿੰਨਾ ਬਣਦਾ ਸਰ?
ਇੱਕ ਕਰੋੜ ਪੈਂਹਠ ਹਜ਼ਾਰ ਤੇ ਕੁਝ ਰੁਪਏ ਬਣਦੇ ਆ ਜੀ।
ਇਹ ਜ਼ਮੀਨ ਦਾ ਇੰਤਕਾਲ ਕੀਤਾ ਗਿਆ ਜੀ, ਸਰਕਾਰੀ ਜ਼ਮੀਨ ਦਾ, ਦਿਲਕੁਸ਼ ਕੁਮਾਰੀ ਦੇ ਨਾਮ ਤੇ?
ਇਹ ਜਿਹੜੀ ਜ਼ਮੀਨ ਹੈ, ਇਹਦਾ ਇੰਤਕਾਲ ਕਰਨਾ ਬਣਦਾ ਨਹੀਂ ਸੀ, ਕਿਉਂਕਿ ਇਹ ਸਰਕਾਰੀ ਜ਼ਮੀਨ ਸੀ। ਜਦੋਂ ਇਸ ਦਾ ਇੰਤਕਾਲ ਕਰ ਦਿੱਤਾ ਤਾਂ ਮਹਿਕਮੇ ਦੇ ਕੁਝ ਅਧਿਕਾਰੀਆਂ ਨੂੰ ਸ਼ੱਕ ਹੋਇਆ, ਜਿਨ੍ਹਾਂ ਨੇ ਇਹਦੀ ਜਾਂਚ ਬਿਠਾ ਦਿੱਤੀ। ਜਿਹੜੇ ਸਾਈਨ ਵਗੈਰਾ ਕੀਤੇ ਹੋਏ ਨੇ ਪਟਵਾਰੀ ਦੇ, ਕਾਨੂੰਗੋ ਦੇ ਅਤੇ ਮਾਲ ਅਧਿਕਾਰੀਆਂ ਦੇ, ਉਹਨਾਂ ਦੀ ਫੋਰੈਂਸਿਕ ਲੈਬ ਦੇ ਵਿੱਚ ਚੈਕਿੰਗ ਵਾਸਤੇ ਭੇਜੇ ਗਏ ਸਿਗਨੇਚਰ, ਉਹ ਜਾਅਲੀ ਪਾਏ ਗਏ, ਜਿਸ ਤੇ ਉਸ ਤੋਂ ਬਾਅਦ ਇੰਤਕਾਲ ਪਾਸ ਹੋਣਾ ਨਹੀਂ ਸੀ ਬਣਦਾ। ਨਵਦੀਪ ਨੇ, ਪਟਵਾਰੀ ਨੇ ਇਹ ਗਲਤ ਆਧਾਰ ਤੇ ਉਹ ਵੈਰੀਫਾਈ ਕਰ ਦਿੱਤੇ ਅਤੇ ਜਿਹੜੀ ਰਾਸ਼ੀ ਸੀ ਉਹ ਦਿਲਖੁਸ਼ ਕੁਮਾਰੀ ਦੇ ਅਕਾਊਂਟ 'ਚ ਟ੍ਰਾਂਸਫਰ ਕਰ ਦਿੱਤੀ।
ਅਰੈਸਟ ਹੋਈ ਹੈ ਕੋਈ?
ਜੀ, ਨਵਦੀਪ ਦੀ ਅਰੈਸਟ ਹੋ ਗਈ ਹੈ ਜੀ ਪਟਵਾਰੀ ਦੀ।
ਔਰ ਦਿਲਕੁਸ਼ ਕੁਮਾਰੀ?
ਦਿਲਖੁਸ਼ ਕੁਮਾਰੀ ਦੀ ਅਰੈਸਟ ਲਈ ਅਸੀਂ ਯਤਨ ਕਰ ਰਹੇ
सर, इस मामले में को ये दोनों ही है कि इसके साथ और भी कोई है?
ਹਾਂ। ਹਾਲੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਹਾਲੇ ਨਹੀਂ ਦੱਸ ਪਾਊਂਗਾ।